ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਬਾਅਦ 'ਚ ਕਰਾਂਗੇ, ਪਹਿਲਾਂ ਤੁਸੀਂ ਇਹ ਵੀਡੀਓ ਦੇਖੋ।
इसको ही नहीं, आपको भी छुएगा प्रभु। चलो, हाँ, ना, ना, ना। देखो जी।
बंधनों को तोड़े यीशु का मसह, बंधनों को तोड़े यीशु का मसह, बंधनों को तोड़े।
ਦੇਖਣ ਨੂੰ ਤਾਂ ਇਹ ਸਭ ਕੁਛ ਇੱਕ ਮਜ਼ਾਕ ਜਿਹਾ ਲੱਗਦਾ ਹੈ, ਹਨਾ, ਪਰ ਅੱਜ ਇਹ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਭਿਆਨਕ ਬਿਮਾਰੀ ਬਣਦੀ ਜਾ ਰਹੀ ਹੈ, ਠੀਕ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੇ ਕਿਸੇ ਬੰਦਾ, ਜੇ ਕੋਈ ਅੰਨ੍ਹਾ ਹੈਗਾ, ਅੰਨ੍ਹੇ ਨੂੰ ਬੰਦੇ ਨੂੰ 5 ਮਿੰਟਾਂ ਦਿਸਣ ਲਾ ਦਿੰਦੇ ਨੇ। ਮਰੇ ਬੰਦੇ ਨੂੰ ਜਿਉਂਦਾ ਕਰਨਾ ਹੋਵੇ, ਉਹ ਵੀ ਮਰੇ ਹੋਏ ਬੰਦੇ ਨੂੰ ਜਿਉਂਦਾ ਕਰ ਦਿੰਦੇ ਨੇ। ਏਡਸ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਮਿੰਟਾਂ ਸਕਿੰਟਾਂ ਵਿੱਚ ਛੁਟਕਾਰਾ ਦਵਾ ਦਿੰਦੇ ਨੇ, ਹਨਾ। ਦੇਖਣ ਨੂੰ ਤਾਂ ਆਪਾਂ ਨੂੰ ਸਿਰਫ ਇਹ ਮਜ਼ਾਕੀਆ ਗੱਲ ਲੱਗਦਾ ਹੈ, ਪਰ ਇੱਕ ਗੱਲ ਇਹ ਬਹੁਤ ਵੱਡੀ ਸੀਰੀਅਸ ਹੋਣ ਵਾਲੀ ਗੱਲ ਹੈਗੀ ਹੈ। ਸੀਰੀਅਸ ਹੋਣ ਵਾਲੀ ਗੱਲ ਇਹ ਹੈ ਕਿ ਆਪਣੇ ਪੰਜਾਬੀ ਜਿਹੜੇ ਲੋਕ